ਧੱਕੇ ਨਾਲ ਦੱਬਿਆ ਕੋਈ ਕਿੰਨਾ ਚਿਰ ਝੁਕਦਾ ਹੈ, ਫਿਰ ਡਾਂਗ ਤੋਂ ਸ਼ੁਰੂ ਹੁੰਦਾ ਘੋੜੇ ਤੇ ਰੁਕਦਾ ਹੈ। ਅਡਵੇ ਜਿਹੇ ਉਹਨਾਂ ਨੂੰ ਜੋ ਸਾਡੇ ਬਾਲੇ ਲੱਗਦੇ ਨੇ, ਜਦੋਂ ਝਾਕੇ ਖੁੱਲਦੇ ਨੇ ਘਰੇ ਤਾਲੇ ਹੀ ਲੱਗਦੇ ਨੇ, ਜਦੋਂ ਝਾਕੇ ਖੁੱਲਦੇ ਨੇ ਘਰੇ ਤਾਲੇ ਹੀ ਲੱਗਦੇ ਨੇ। ਜਿਹੜੇ ਰੜਕਦੇ ਅੱਖਾਂ 'ਚ ਖੱਬੀ ਖਾਨ ਬਰੋਬਰ ਨੇ, ਜਦੋਂ ਭੱਜਣ ਤੇ ਆ ਗਏ ਫਿਰ ਬਾਣ ਬਰੋਬਰ ਨੇ। ਸਾਡਾ ਮਾੜਾ ਸੋਚਦੇ ਜੋ ਕਿ ਸਾਡੇ ਸਾਲੇ ਲੱਗਦੇ ਨੇ, ਜਦੋਂ ਝਾਕੇ ਖੁੱਲਦੇ ਨੇ ਘਰੇ ਤਾਲੇ ਹੀ ਲੱਗਦੇ ਨੇ, ਜਦੋਂ ਝਾਕੇ ਖੁੱਲਦੇ ਨੇ ਘਰੇ ਤਾਲੇ ਹੀ ਲੱਗਦੇ ਨੇ। ਧੰਨਵਾਦ ਜੀ।
Thank you.